ਕੀ ਤੁਸੀਂ ਆਉਣਾ ਚਾਹੁੰਦੇ ਹੋ ਟ੍ਰੇਨ ਦੇ ਵਿੱਚ ਹਜ਼ੂਰ ਸਾਹਿਬ AC ਡੱਬੇ ਦੇ ਵਿੱਚ, ਤੇ ਕਿੰਨੇ ਦੀ ਟਿਕਟ ਬਣਦੀ ਹੈ, ਤੇ ਪੰਜਾਬ ਤੋਂ ਕਿੰਨੇ ਕਿਲੋਮੀਟਰ ਦੂਰ ਹੈ ਹਜ਼ੂਰ ਸਾਹਿਬ, ਤੇ ਕਿਹੜੇ ਕਿਹੜੇ ਸਟੇਸ਼ਨ 'ਤੇ ਰੁਕਦੀ ਹੈ, ਤੇ ਟਿਕਟ ਕਿੱਥੋਂ ਬੁੱਕ ਕਰਾਉਣੀ ਹੈ, ਤੁਹਾਨੂੰ ਸਾਰਾ ਦੱਸੂਗਾ ਮੈਂ। ਤੇ ਵੀਡੀਓ ਦੇ ਨਾਲ ਬਣੇ ਰਹੋ, ਇੱਕ ਇੱਕ ਗੱਲ ਤੁਹਾਨੂੰ ਦੱਸੂਗਾ ਮੈਂ। ਤੇ ਮੈਂ ਜਾ ਰਿਹਾ ਇਸ ਟ੍ਰੇਨ ਦੇ ਵਿੱਚ ਹਜ਼ੂਰ ਸਾਹਿਬ, ਤੇ ਪੂਰੀ ਇਨਫੋਰਮੇਸ਼ਨ ਤੁਹਾਨੂੰ ਦਊਂਗਾ, ਤੇ ਵੀਡੀਓ ਐਂਡ ਤੱਕ ਦੇਖੋ, ਤੁਹਾਨੂੰ ਤਾਂ ਪਤਾ ਲੱਗਣਾ। ਤੇ ਕਰਦੇ ਆਪਾਂ ਵੀਡੀਓ ਸ਼ੁਰੂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਆਪਣੀ ਯਾਤਰਾ ਸ਼ੁਰੂ ਹੋਣ ਲੱਗੀ ਆ ਤੇ ਪੈਕਿੰਗ ਸਾਰੀ ਹੋ ਚੁੱਕੀ ਹੈ ਆਪਣੀ, ਤੇ ਗੱਡੀ 'ਚ ਰੱਖੋ ਵੀ ਸਾਰਾ ਸਮਾਨ। ਆ ਵੀ ਆ ਖਾਣ ਪੀਣ ਦਾ ਸਮਾਨ ਹੈ। ਆ ਜਾ ਵੀ, ਆ ਜਾ। ਜਦੋਂ ਵੀ ਕਹਿੰਦੇ ਯਾਤਰਾ ਸ਼ੁਰੂ ਕਰਨੀ ਹੋਵੇ ਤਾਂ ਘਰ ਤੋਂ ਜੈਕਾਰਾ ਛੱਡ ਕੇ ਕਰਨੀ ਚਾਹੀਦੀ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਸਾਡਾ ਪਹਿਲਾ ਯਾਤਰੂ ਆ ਗਿਆ। ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤਰਨਵੀਰ ਸਿੰਘ ਤੰਨਾ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਬਾਰੀ ਲਾ, ਬਾਰੀ ਲੱਗੀ ਤੇਰੀ। ਲਾਡੀ ਭਾਜੀ ਵੀ ਆ ਗਏ ਨੇ ਆਪਣੀ ਗੱਡੀ ਲੈ ਕੇ, ਤੇ ਇੱਥੋਂ ਹੁਣ ਅਸੀਂ ਇਕੱਠੇ ਹੋ ਜਾਣਾ ਫਿਰ। ਕਰ ਦੋ, ਕਰ ਦੋ ਬੰਦ। ਹਾਂ ਲਓ ਜੀ, ਪਹੁੰਚ ਗਏ ਅਸੀਂ ਆਪਣੇ ਰੋਪੜ ਜ਼ਿਲ੍ਹੇ ਦੇ ਰੇਲਵੇ ਸਟੇਸ਼ਨ ਪਰ, ਤੇ ਹੁਣ ਇੱਥੋਂ ਸਾਡੀ ਟ੍ਰੇਨ ਲੱਗਣੀ ਹੈ 5:30, 5:20 ਤੇ, ਤੇ ਅਸੀਂ ਹਾਲੇ ਵੀ ਸਾਡੇ ਪੌਣਾ ਘੰਟਾ ਪਿਆ, ਪਹਿਲਾਂ ਆ ਗਏ ਅਸੀਂ। ਲਓ ਜੀ, ਆਹ ਸਾਡਾ ਡੱਬਾ, ਇਹ ਹੈਗਾ ਥਰਡ AC। ਇੱਕ ਜਿਹੜੀ AC ਡੱਬੇ ਦੀ ਸਭ ਤੋਂ ਵੱਡੀ ਮੌਜ ਇਹ ਹੁੰਦੀ ਹੈ ਵੀ ਇੱਥੇ ਇਹਨਾਂ ਦੇ ਪਲੱਗ ਹੁੰਦੇ ਆ, ਵੀ ਤੁਸੀਂ ਕੋਈ ਵੀ ਡਿਵਾਈਸ ਚਾਰਜ ਕਰਨੀ ਆ, ਉੱਪਰ ਵੀ ਲੱਗੇ ਹੋਏ ਆ। ਕੱਲੇ ਕੱਲੇ ਨੂੰ ਵੀ ਇਹ ਤਿੰਨ ਬੰਦੇ ਇੱਧਰ, ਤਿੰਨ ਬੰਦੇ ਇੱਧਰ, ਵੀ ਆਹ ਸੀਟ ਬਣ ਕੇ ਬੰਦਾ ਸਲੀਪ ਕਰ ਸਕਦਾ ਐਨ।
ਇੱਧਰ ਵੀ ਦੋ ਬੰਦੇ ਆਉਣਗੇ।
ਹੈ ਇੱਧਰ, ਹਾਂ 6 ਬੰਦੇ ਆ ਇੱਥੇ। ਸਫ਼ਰ ਸਾਡਾ ਹੈਗਾ ਜੀ 1700, 1750 ਕਿਲੋਮੀਟਰ ਇੱਥੋਂ ਹਜ਼ੂਰ ਸਾਹਿਬ, ਤੇ ਪੂਰੇ 30 ਘੰਟੇ ਲੱਗਦੇ ਆ। ਹੁਣ ਇੱਥੋਂ 5 ਵਜੇ ਚੱਲ ਕੇ ਰਾਤ ਨੂੰ 9 ਵਜੇ ਸਾਡੀ ਟ੍ਰੇਨ ਉੱਥੇ ਲੱਗ ਜਾਣੀ,
ਕੱਲ੍ਹ ਨੂੰ।
ਕੱਲ੍ਹ ਨੂੰ 9 ਵਜੇ, ਇੱਕ ਰਾਤ ਇੱਕ ਦਿਨ। ਲਓ ਜੀ, ਸਾਡੀ ਟ੍ਰੇਨ ਚੱਲ ਪਈ ਹੈ, ਤੇ ਤਰਨਵੀਰ ਸਿੰਘ ਤੰਨੇ,
ਚੱਲ ਵੀ ਟ੍ਰੇਨ।
ਹਾਂ ਜੋ ਬੋਲੇ ਜੀ ਸੋ ਨਿਹਾਲ, ਸਤਿ ਸ੍ਰੀ ਅਕਾਲ। Bye bye Ropar, bye bye. ਸਾਡੇ ਸ਼ਹਿਰ ਨੂੰ ਬਾਏ ਬਾਏ ਕਰ ਚੱਲੇ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਏ। ਟੀਟੀ ਸਾਹਿਬ ਆ ਗਏ ਨੇ, ਸਾਡੇ ਟਿਕਟ ਚੈੱਕ ਕਰਨ ਲੱਗੇ ਨੇ। ਲਓ ਜੀ, ਸਾਡਾ ਪਹਿਲਾ ਸਟੇਸ਼ਨ ਆਇਆ ਮੋਰਿੰਡਾ ਬਾਗਾਂ ਵਾਲੇ, ਉਹ ਲਿਖਿਆ ਸਾਹਮਣੇ ਮੋਰਿੰਡਾ। ਜਿਹੜਾ ਨਾ ਸਾਡਾ ਸੀਸਾ ਨਾ ਬਾਹਰ ਤੇ ਗੰਦਾ ਤੰਨੇ, ਇਹਨੂੰ ਸਾਫ਼ ਕਰਨਾ ਕਿਸੇ ਕੱਪੜੇ ਨਾਲ ਲਿਜਾ ਕੇ ਨਾ, ਥੋੜ੍ਹਾ ਆਪਾਂ ਨੂੰ ਹੋਰ ਵਧੀਆ ਸਾਫ਼। ਇੱਕ ਸਾਡੇ ਨਾਲ ਚੰਗੀ ਚੀਜ਼ ਹੋਈ ਹੈ, ਸਾਡੀ ਜਿਹੜੀ ਟਿਕਟ ਹੋਈ ਤੀ ਥਰਡ AC ਦੀ ਤੀ, ਅਤੇ ਹੁਣ ਸਾਡੀ ਜਿਹੜੀ ਟਿਕਟ ਉਹਨਾਂ ਨੇ ਆਪਣੀ ਚੇਂਜ ਕਰਤੀ ਸੀਟ ਅਤੇ ਸਾਨੂੰ ਸੈਕਿੰਡ AC ਦੇ ਦਿੱਤੀ। ਜਿਹੜੀ ਸੈਕਿੰਡ AC ਦੀ ਹੁੰਦੀ ਹੈ ਵੀ ਇੱਥੇ ਦੋ ਹੀ ਸੀਟਾਂ ਹੁੰਦੀਆਂ ਇਹਦੀਆਂ, ਇੱਕ ਅਤੇ ਦੋ, ਅਤੇ ਦੋ ਜਿਹੜੀ ਤਿੰਨ ਨੰਬਰ ਹੁੰਦੀ ਹੈ, ਹਾਂ ਥਰਡ AC, ਉਹਦੇ ਤਿੰਨ ਹੁੰਦੀ ਹੈ ਨਾ, ਆਹ ਤਿੰਨ ਹੁੰਦੀ ਆ ਉਹਦੇ।
ਥਰਡ AC ਤਿੰਨ ਹੁੰਦੀਆਂ। ਆਪਣੀ ਟਿਕਟ ਅਪਗ੍ਰੇਡ ਹੋ ਗਈ।
ਆਪਣੀ ਟਿਕਟ ਅਪਗ੍ਰੇਡ ਹੋ ਗਈ, ਉਹਨੇ ਜਦੇ ਲੈ ਤਾ। ਟੀਟੀ ਆਇਆ ਸਾਡੇ ਨਾਲ, ਸਲੂਟ ਮਾਰਿਆ ਉਹਨੇ, ਜਿਹੜਾ ਤੁਹਾਨੂੰ ਦਿਖਾਇਆ ਤਾ ਪਹਿਲਾਂ, ਕਹਿੰਦਾ ਇੱਦਾਂ ਤਾਂ ਐਂ ਹੋ ਗਿਆ। ਮੈਂ ਕਿਹਾ ਯਾਰ ਤਾਂ ਫਿਰ ਜਦੋਂ ਰੱਬ ਦਿੰਦਾ ਫਿਰ ਛੱਪੜ ਫੜ ਕੇ ਦਿੰਦਾ।
ਪਰ ਸਾਨੂੰ ਸੀਟਾਂ ਇੱਧਰ ਅਲੱਗ ਅਲੱਗ ਮਿਲ ਗਈਆਂ।
ਹਾਂ, ਵੈਸੇ ਅਲੱਗ ਅਲੱਗ ਮਿਲ ਗਈਆਂ ਸਾਡੇ। ਵੈਸੇ ਅਸੀਂ ਬੈਠੇ ਗਲਤ ਆ, ਸਾਨੂੰ ਉਹ ਸਾਈਡ ਵਾਲੀ ਟਿਕਟਾਂ ਸੀਟਾਂ ਮਿਲੀਆਂ। ਕਹਿੰਦੇ ਵੀ ਸੀਟਾਂ ਦਿੱਲੀ ਤੱਕ ਖਾਲੀ ਹੈ, ਉਹ ਮਿਲੀ ਇੱਕ, ਆਹ ਉਹ ਅਤੇ ਉਹ ਉੱਪਰ ਵਾਲੀ ਇੱਕ ਉਹ ਉੱਧਰ ਪਿੱਛੇ। ਟੀਟੀ ਕਹਿੰਦਾ ਵੀ ਕਈ ਵਾਰ ਦਿੱਲੀ ਦੇ ਨਾ ਬੰਦੇ ਚੜ੍ਹਦੇ ਨਹੀਂ ਹੈਗੇ, ਟਿਕਟ ਬੁੱਕ ਕਰਾ ਲੈਂਦੇ, ਕੋਈ ਨਾ ਬੰਦੇ ਨੂੰ ਕੋਈ ਐਮਰਜੈਂਸੀ ਹੋ ਜਾਂਦੀ, ਉਹ ਕੈਂਸਲ ਹੋ ਜਾਂਦੀ ਆ, ਅਤੇ ਤੁਹਾਨੂੰ ਇਹ ਮਿਲ ਸਕਦੀ ਦਿੱਲੀ ਤੱਕ, ਤੁਹਾਨੂੰ ਕਹਿੰਦਾ ਤੁਹਾਨੂੰ ਵੇਟ ਕਰਨੀ ਪੈਣੀ, ਦਿੱਲੀ ਤੋਂ ਬਾਅਦ ਅਸਲ ਪਤਾ ਲੱਗੂਗਾ ਫਿਰ। ਥੋੜ੍ਹਾ ਜਿਹਾ ਹਨੇਰਾ ਹੋ ਚੁੱਕਿਆ ਚੱਲਿਆ ਅਤੇ ਅਸੀਂ ਹੁਣ ਮੋਹਾਲੀ ਪਹੁੰਚ ਗਏ। ਮੋਹਾਲੀ ਅਤੇ ਤਰਨਵੀਰ ਸਿੰਘ ਤੰਨਾ ਸਾਡਾ, ਇਹ ਭਾਜੀ ਲਾਈਟ ਬਾਲਣ ਲੱਗੇ, ਆਹ ਲਾਈਟ ਵੀ ਬਾਲ ਦਿੱਤੀ, ਇਹ ਵਿੱਚੋਂ ਦੱਬ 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 ਦਿਓ ਇੱਕ ਵਾਰੀ, ਐ ਸਾਡੇ 'ਤੇ ਚਾਨਣਾ ਹੋਊਗਾ ਸਾਨੂੰ, ਇਹ ਇੱਥੇ ਪੜ੍ਹ ਸਕਦੇ ਹਾਂ। ਅਤੇ ਇਸ ਤੋਂ ਅਗਲਾ ਸਟੇਸ਼ਨ ਸਾਡਾ ਚੰਡੀਗੜ੍ਹ ਆ ਜਾਣਾ, ਉੱਥੇ ਜਾ ਕੇ ਤੁਹਾਨੂੰ ਇੱਕ ਗੱਲ ਦੱਸੂਗਾ। ਲਓ ਜੀ, ਹੁਣ ਅਸੀਂ ਚੰਡੀਗੜ੍ਹ ਖੜ੍ਹੇ ਹਾਂ ਅਤੇ ਚੰਡੀਗੜ੍ਹ ਜਿੰਨੀ ਵੀ ਹਜ਼ੂਰ ਸਾਹਿਬ ਨੂੰ ਟ੍ਰੇਨਾਂ ਜਾਂਦੀਆਂ, ਰੋਜ਼ ਇੱਕ ਟ੍ਰੇਨ ਜਾਂਦੀ ਹੈ ਅਤੇ ਚੰਡੀਗੜ੍ਹ ਹੋ ਕੇ ਜਾਂਦੀ ਹੈ ਸਾਰੀਆਂ ਟ੍ਰੇਨਾਂ ਦੀ ਹਜ਼ੂਰ ਸਾਹਿਬ ਨੂੰ। ਅਤੇ ਹੁਣ ਸਾਡੀ ਟ੍ਰੇਨ ਚੱਲ ਪਈ।
आ रहे हैं
ਲਓ ਜੀ, ਟ੍ਰੇਨ ਵਿੱਚ ਖਾਣਾ ਵੀ ਮਿਲਦਾ ਇੱਥੇ ਵੀਰ ਨੂੰ ਅਸੀਂ ਔਡਰ ਦੇ ਦੇਣਾ।
सर, खाना लगेगा।
ਖਾਣਾ ਕਿਆ ਕੁਛ ਹੈ ਬਈ ਖਾਣਾ?
खाने में सर जीरा राइस होगा, चार रोटी तवे का, मिक्स वेज सब्जी होगा, दाल फ्राई होगा, अचार होगा, सलाद होगा।
ठीक है भाई, अभी हाले हाँ अभी भूख नहीं है यार
कितना सर बाद में नहीं आएंगे फिर,
आप
हम तो अभी के लिए
ਅਸੀਂ ना।
वापस इधर नहीं आएंगे?
मैं इधर से इधर ही आऊँगा फिर बस।
हाँ, वापस इधर आएंगे।
हाँ हाँ ठीक है भाई।
तो पंडित जी
सो खाना भी है ट्रेन में, तो खाना जिसने खाना है खा लो। तो हम सो घर से 20 परोठे बना कर ले आया भाई।
ले लो जब तभी थाली लेनी भी है, टेस्ट करना।
यहाँ पर कभी खाई ना होगा।
ले लो ले लो, देख लो, चेक कर लेंगे हैं।
सर आओ इधर कितना है? एक दो
नहीं जी, ऐसे हम ही खाना देते हैं आपको।
खाना आ भी गया। ओ वाह यार, क्या सर्विस है यार भाई।
हाथी काम है सर, ये छोटा चलेगा, इतना बड़ा नहीं चलेगा।
के बगल में पेड़ी है वहाँ पे।
ਪੁੱਛੇ ਤਾਂ ਕਿਆ ਰੇਟ ਹੈ ਖਾਣੇ ਦਾ। ਅੰਬਾਲੇ ਖੜ ਗਈ, ਅੰਬਾਲੇ ਪਹੁੰਚ ਗਏ ਅਸੀਂ, ਉਹ ਸਾਹਮਣੇ ਵਾ।
इधर से
ਕਿਤਨੇ ਕੀ ਥਾਲੀ ਹੈ ਭਈਆ?
120।
120 ਕੀ ਥਾਲੀ ਹੈ ਭਾਈ। ਯਾਰ ਹੁਣ ਭੁੱਖ, ਇੰਨਾ ਸਮਾਨ ਅਸੀਂ ਪਹਿਲਾਂ ਹੀ ਘਰ ਤੋਂ ਲੈ ਕੇ ਆਏ ਹੋਏ ਆ ਯਾਰ।
5 10
ਨਹੀਂ, ਉਹ ਪਰੌਂਠੇ ਚਟਨੀ ਨਾਲ ਖਾ ਕੇ ਦੇਖੀ ਨਜ਼ਾਰਾ ਕਿਆ ਹੁੰਦਾ।
15
ਮੈਂ ਪਨੀਰ ਲੈ ਕੇ ਆਇਆ ਭਾਜੀ ਘਰ ਤੇ, ਪਨੀਰ ਹੈ ਮੇਰੇ ਕੋਲ, ਆਪਣੇ ਹੱਥ ਦਾ ਬਣਾਇਆ ਮੈਂ।
15 8 2 17 17।
240 में दो।
ਤਾਜ਼ਾ ਤਾਜ਼ਾ ਬ੍ਰੈਡ ਪਕੌੜਾ। ਪਾਣੀਪਤ ਪਹੁੰਚ ਗਏ। ਬਾਕੀ ਇੱਧਰ ਬੰਦੇ ਸੌਂ ਗਏ ਤੇ ਅਸੀਂ ਜਾਗਦੇ ਆਂ। ਹੁਣ ਟ੍ਰੇਨ ਚੱਲੂਗੀ, 11 ਵਜੇ ਦਿੱਲੀ ਪਹੁੰਚੂਗੀ। ਲਓ ਜੀ, ਹੁਣ ਅਸੀਂ ਦਿੱਲੀ ਪਹੁੰਚ ਗਏ ਆ, ਪਰ ਇਹਦਾ ਮੈਕ ਵਾਲਾ ਬਹੁਤ ਉੱਚੀ ਬੋਲ ਰਿਹਾ ਤੇ ਟ੍ਰੇਨ ਸਾਡੀ ਖੜੀ, ਹੋਰ ਅੱਧੇ ਘੰਟੇ ਤੱਕ ਚੱਲਣੀ ਹੁਣ ਟ੍ਰੇਨ ਸਾਡੀ। ਤੇ ਇਹਦਾ ਮੈਕ ਉਹ ਕਰੀ ਜਾਂਦਾ, ਵੇਟ ਕਰ ਅੱਧਾ ਘੰਟਾ। ਚੱਲ ਮੈਂ ਕਿਹਾ ਥੋੜ੍ਹਾ ਜਿਹਾ ਬਾਹਰ ਆ ਲਈਏ, ਬਾਹਰ ਦੀ ਹਵਾ ਲੈ ਲਈਏ। ਅੰਦਰ ਏਸੀ ਲੱਗਿਆ ਸਾਡੇ ਡੱਬੇ ਦੇ ਵਿੱਚ,
ਅੰਦਰ ਲੱਗਦੀ ਠੰਡ।
ਅੰਦਰ ਲੱਗਦੀ ਠੰਡ। ਹਾਂ, ਸਾਡਾ ਡੱਬਾ ਉਹ ਲਾਡੀ ਭਾਜੀ ਬੈਠ ਕੇ ਪਰਨਾ ਲੈ ਲਿਆ ਉਹਨਾਂ ਨੇ ਦਾਲੇ। ਤਾਂ ਦੋ ਕੰਬਲ ਲੱਤੇ ਅਸੀਂ, ਆਹ ਦਿਖਾਓ ਭਾਜੀ। ਆਹ ਭਾਜੀ ਨੇ ਲੈ ਕੇ ਆਏ, ਦੋ ਕੰਬਲ ਲੱਤੇ ਆ। ਤੇ ਕੀ ਕੋਵਿਡ ਕਰਕੇ ਨਾ ਵੀ ਅੰਦਰ ਪਹਿਲਾਂ ਦੰਦੇ ਹੁੰਦੇ ਸੀ, ਉਹਦੇ ਕਰਕੇ ਇਹਨਾਂ ਨੇ ਬੰਦ ਕਰਤੇ। ਹੁਣ ਅਸੀਂ ਆਪਣੇ ਹੀ ਲੈਂਦੇ ਇਹ। ਗੁੱਡ ਨਾਈਟ ਬਾਈ, ਗੁੱਡ ਨਾਈਟ ਭਾਜੀ। ਪਈਏ ਬਈ। ਗੁੱਡ ਮਾਰਨਿੰਗ। 6:30 ਹੋ ਗਏ। ਬੰਦੇ ਭਾਜੀ ਤਾਂ ਉੱਠ ਕੇ ਉੱਠ ਖੜੇ ਭਾਜੀ ਹੈ। ਤਰਨਵੀਰ ਸਿੰਘ ਤੰਨੇ ਨੂੰ ਮੈਂ ਕੈਮਰਾਮੈਨ ਨੂੰ ਉਠਾ ਲਿਆ ਤੇ ਹੁਣ ਆਉਂਦੇ ਆ ਥੋੜ੍ਹਾ ਜਿਹਾ। ਲਓ ਜੀ, ਅਸੀਂ ਹੁਣ MP 'ਚ ਪਹੁੰਚ ਗਏ। ਸਟੇਸ਼ਨ ਹੈਗਾ ਬੀਨਾ ਤੇ ਇੱਥੇ ਅਸੀਂ ਚਾਹ ਲੱਤੀ ਤੇ ਇੱਕ ਬ੍ਰੈਡ ਲੱਤਾ, ਨਾਸ਼ਤਾ ਕਰਨ ਲੱਗੇ ਹਾਂ। ਹੁਣ ਰਹਿ ਗਏ ਪੂਰੇ 12 ਘੰਟੇ, 12 ਘੰਟੇ ਹੋਰ। ਤੇ ਗੱਡੀ ਬਹੁਤ ਸਪੀਡ ਨਾਲ ਚੱਲ ਰਹੀ ਹੈ, ਤੈਅ ਸਮੇਂ ਨਾਲ ਚੱਲ ਰਹੀ ਹੈ, ਸਹੀ ਚੱਲ ਰਹੀ ਹੈ। ਇੱਥੇ ਖੜੀ ਪਰਲੇ ਪਾਸੇ ਟ੍ਰੇਨ। ਜਿਹੜੀ ਸਾਡੀ ਰੋਪੜ ਤੋਂ ਟ੍ਰੇਨ ਚੱਲਦੀ ਹੈ, ਨੰਗਲ ਤੋਂ ਚੱਲਦੀ ਨਾ ਇਹ?
हाँ, नंगल जाते ना।
नंगल
अंबांदुरा।
से nanded साहब, उनमें ये गार्ड लगे होते हैं, कोई भी ज़रूरत हो तो इनसे पूछ लेना।
हाँ। हाँ।
ठीक है भाई, ये आदमी भी होता है इधर।
हाँ।
इनके साथ प्यार ਪੈਗਾ सुबह के, कल के हम साथ साथ ही हैं।
हाँ, तुम्हारा कुछ टेंशन रहा, कुछ काम रहा तो डायरेक्ट बोलने का।
हाँ, ओके। नहीं, कोई टेंशन नहीं भाई, आप 2-3 बार आया, साफ सफाई बहुत अच्छा किया, बहुत ख्याल रख रहे हो आप, हर एक चीज़ बार बार पूछते हो कुछ चीज़ की जरूरत।
कुछ भी तुम्हारा टेंशन हो तो हमारे बोलने का डायरेक्ट।
ठीक है भैया, ठीक ठीक है भाई, ठीक।
कुछ भी देखते हैं, टिकट करा दो, झाड़ू करा दो, पोछा करा दो, हमारे बोलेगा पापा जी हम तुम्हारे साथ हैं।
हाँ ਓਕੇ ਓਕੇ, ਸ਼ੁਕਰੀਆ ਬਾਈ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਵੀ ਜਿਹੜੇ ਇਹ ਡੱਬਿਆਂ ਦੇ ਵਿੱਚ ਜਿਹੜੇ AC ਵਾਲੇ ਡੱਬੇ ਹੁੰਦੇ ਆ, ਤੇ ਕੋਈ ਹੁੱਲੜਬਾਜ਼ੀ ਨਹੀਂ ਹੁੰਦੀ, ਕੋਈ ਰੌਲਾ ਗੋਲਾ ਨਹੀਂ ਹੁੰਦਾ, ਕੋਈ ਬੰਦਾ ਚੜ੍ਹਦਾ ਨਹੀਂ ਹੈਗਾ। ਬੰਦੇ ਉਹੀ ਜਿਹੜੇ ਹੁੰਦੇ ਜਿਹੜੇ ਨੇ ਟਿਕਟਾਂ ਸੀਟ ਨੰਬਰ ਤੁਸੀਂ ਜਦੋਂ ਔਨਲਾਈਨ ਬੁੱਕ ਕਰ ਲੈਂਦੇ, ਉਹੀ ਬੰਦੇ ਹੁੰਦੇ ਇਹਦੇ ਵਿੱਚ। ਤੇ ਵੀਰ ਸੁੱਤਾ ਪਿਆ, ਕੋਈ ਬੰਦਾ ਕੋਈ ਕਿਸੇ ਨੂੰ ਡਿਸਟਰਬ ਨਹੀਂ ਕਰਦਾ ਹੈਗਾ। ਤੇ ਆਹ ਦੇਖੋ ਵੀਰ ਫੋਨ ਲਾਈ ਚਾਰਜ ਲਾਈ ਆਪਣਾ ਪਿਆ, ਠੀਕ ਹੈ, ਕੋਈ ਸਮਾਨ ਵੀ ਨਹੀਂ ਕਿਸੇ ਦਾ ਛੇੜਦਾ ਹੈਗਾ, ਠੀਕ ਹੈ। ਤੇ ਉੱਧਰ ਤਰਨਵੀਰ ਸਿੰਘ ਤੰਨਾ ਆਪਣੀ ਇਡਲੀ ਸਾਂਬਰ, ਇਹ ਮੈਨੂੰ ਲੱਗਦਾ ਭੋਪਾਲ ਆ ਗਏ ਹੈ।
गरम गरम है ना, भोपाल।
ਕਿੱਥੇ ਆ ਗਏ ਬਾਈ ਆਪਾਂ? ਭੋਪਾਲ ਆ ਗਏ ਹੈ। ਅੱਛਾ, ਇਡਲੀ ਸਾਂਬਰ, ਸ਼ੁਕਰੀਆ ਬਾਈ, ਸ਼ੁਕਰੀਆ। ਪਰ ਨਾ ਵੀਰੇ ਹੈਗਾ, ਪਾਣੀ ਵੀ ਹੈਗਾ। ਪੋਹਾ ਨਾ ਬਾਈ, ਪੋਹਾ ਨਹੀਂ ਖਾਣਾ। ਉਹ ਨਾ ਨਾ ਵੀਰ, ਉਹ ਨਹੀਂ ਖਾਣਾ ਹੈ, ਨਹੀਂ ਖਾਣਾ। ਸੈਂਡਵਿਚ ਆ ਗਿਆ। ਨਹੀਂ, ਉਹ ਨਹੀਂ ਨਹੀਂ ਬਾਈ, ਬਸ ਉਹ ਖਾਇਆ ਉਧਰ ਪਿਆ ਵੀ ਖਾ ਕਰ ਹਟੇ ਆ। ਉਹ ਨਹੀਂ ਨਹੀਂ ਬਾਈ, ਨਹੀਂ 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 ਬਾਈ, ਨਹੀਂ।
बोलो सैंडविच, सैंडविच आएगी भैया, सैंडविच सैंडविच बोलो भैया, सैंडविच कॉल भैया, सैंडविच भैया, ब्रेड चीज।
ਲਓ ਜੀ, ਭੋਪਾਲ ਆ ਗਏ ਇਹ। ਉਹ ਭੋਪਾਲ ਹੈ ਸਟੇਸ਼ਨ ਇਹ। ਤੇ ਵੀਰ ਜੀ ਮਿਲੇ ਨੇ, ਇਹ ਵੀ ਹਜ਼ੂਰ ਸਾਹਿਬ ਜਾ ਰਹੇ ਨੇ ਜੀ, ਲੁਧਿਆਣੇ ਤੋਂ ਜੀ।
ਹਾਂ, ਲੁਧਿਆਣਾ ਤੋਂ ਜੀ।
ਲੁਧਿਆਣੇ ਤੋਂ। ਇਹ ਵੀ ਸੱਚਖੰਡ ਟ੍ਰੇਨ 'ਚ ਜਾਂਦੇ ਹੁੰਦੇ ਸੀ।
ਹਾਂ, ਪਹਿਲਾਂ ਸੱਚਖੰਡ ਜਾਈਦਾ, ਪਹਿਲੀ ਵਾਰ ਚੱਲਿਆ ਇਸ ਟ੍ਰੇਨ 'ਤੇ।
ਇਹ ਟ੍ਰੇਨ ਜਿਹੜੀ ਸੱਚਖੰਡ ਉਹ 36 ਘੰਟੇ ਲਾਉਂਦੀ ਹੈ ਜੀ, ਇਹ 30 ਘੰਟੇ ਲਾਉਂਦੀ ਹੈ ਜੀ।
ਹਾਂਜੀ ਹਾਂ, ਇਹ 30 ਘੰਟੇ।
ਇੱਧਰ ਆ ਵੀਰ ਦੱਸ ਰਿਹਾ ਜਿਹੜੀ ਸੱਚਖੰਡ ਵਾਲੀ ਟ੍ਰੇਨ ਉਹਦੇ ਫਸਟ ਕਲਾਸ ਵੀ ਹੈਗੀ ਹੈ ਨਾ, ਜੋ ਪੂਰਾ ਇੱਕ ਰੂਮ ਜਿਹਾ ਹੁੰਦਾ ਪੂਰਾ, ਵੀ ਉਹ ਦੋ ਬੰਦੇ ਉਹਦੇ ਰੂਮ 'ਚ ਬਣ ਜਾਂਦੇ ਜਿਹੜੇ ਫਸਟ ਕਲਾਸ ਹੈ। ਜਿੱਥੇ ਜਾਣ ਪੰਜਾਬੀ ਲੰਗਰ ਲਾ ਹੀ ਲੈਂਦੇ ਨੇ। ਆ ਵੀਰ ਜਿਹੜਾ ਪਹਿਲਾਂ ਆਇਆ ਸੀ ਨਾ, ਤੇ ਉਹ ਸਾਨੂੰ ਪਰੌਂਠੇ ਦੇ ਗਿਆ। ਉਹਦਾ ਕੋਈ ਦੋਸਤ ਸੀ ਇੱਥੇ ਜਿਹੜਾ ਜਿੱਥੇ ਹੁਣ ਟ੍ਰੇਨ ਖੜੀ ਤੀ ਨਾ, ਉਹ ਉਹਨਾਂ ਨੂੰ ਪਰੌਂਠੇ ਦੇ ਗਿਆ 12 13, ਉਹ ਸਾਨੂੰ 4 ਪਰੌਂਠੇ ਸਾਨੂੰ ਦੇ ਗਿਆ। ਹੁਣ ਤੁਹਾਨੂੰ ਮੈਂ ਦੱਸਦਾ ਵੀ ਆਪਾਂ ਨੇ ਟਿਕਟ ਕਿੱਥੋਂ ਬੁੱਕ ਕਰਾਉਣੀ ਹੈ। ਤੇ ਇੱਕ ਵੈਬਸਾਈਟ ਹੈ ਮੇਕ ਮਾਈ ਟ੍ਰਿਪ, ਠੀਕ ਹੈ ਜੀ, ਇਹ ਸਰਚ ਕਰ ਲੈਣੀ ਤੁਸੀਂ। ਤੇ ਇਹਦੇ ਪਰ ਦੇਖੋ, ਜੇ ਤੁਸੀਂ ਫਲਾਈਟ ਦੀ ਜਿਹੜੇ ਹਜ਼ੂਰ ਸਾਹਿਬ ਨੂੰ ਟਿਕਟ ਬੁੱਕ ਕਰਾਉਣੀ, ਤੁਸੀਂ ਉਹ ਵੀ ਕਰਵਾ ਸਕਦੇ ਆ, ਹੌਲੀਡੇ ਬੁੱਕ ਕਰਾਉਣੀ ਉਹ ਵੀ ਕਰਵਾ ਸਕਦੇ ਆ। ਆਹ ਦੇਖੋ ਟ੍ਰੇਨ ਆ ਗਈ ਇੱਥੇ, ਆਪਾਂ ਟ੍ਰੇਨ ਪਰ ਕਲਿੱਕ ਕਰਨਾ। ਆਹ ਟ੍ਰੇਨ ਖੁੱਲ੍ਹ ਗਿਆ। ਨੰਦੇੜ ਸਾਹਿਬ ਚੰਡੀਗੜ੍ਹ ਜਿਹੜਾ ਤੁਹਾਡਾ ਕੋਈ ਸਟੇਸ਼ਨ ਹੈ, ਜਿੱਦਾਂ ਹੁਣ ਤੁਸੀਂ ਆਹ ਹੁਣ ਅਸੀਂ ਵਾਪਸੀ ਦੀ ਟ੍ਰੇਨ ਕਰਾਉਣੀ ਹੈ ਨੰਦੇੜ ਸਾਹਿਬ ਤੋਂ ਚੰਡੀਗੜ੍ਹ, ਤੁਸੀਂ ਚੰਡੀਗੜ੍ਹ ਤੋਂ ਨੰਦੇੜ ਸਾਹਿਬ ਤੁਸੀਂ ਸਰਚ ਕਰ ਲੈਣੀ ਕਿਹੜੀ ਡੇਟ ਨੂੰ ਤੁਸੀਂ ਜਾਣਾ ਚਾਹੁੰਦੇ ਆ। ਹਰ ਰੋਜ਼ ਇੱਕ ਟ੍ਰੇਨ ਜਾਂਦੀ ਹੈ ਹਜ਼ੂਰ ਸਾਹਿਬ ਨੂੰ, ਹਰ ਰੋਜ਼ ਚੰਡੀਗੜ੍ਹ ਤੋਂ ਹਰ ਰੋਜ਼ ਇੱਕ ਟ੍ਰੇਨ ਜਾ ਰਹੀ ਹੈ ਹਜ਼ੂਰ ਸਾਹਿਬ ਨੂੰ ਜੇ ਤੁਸੀਂ ਜਾਣਾ ਚਾਹੁੰਦੇ ਆ। ਅਰਾਊਂਡ ਤੁਹਾਨੂੰ ਮੈਂ ਦੱਸਦਾ ਵੀ ਟਿਕਟ ਕਿੰਨੇ ਦੀ ਬਣ ਜਾਂਦੀ। ਜਿਹੜੀ ਜਰਨਲ ਹੈ ਉਹ 420 ਦੀ ਬਣਦੀ ਹੈ, ਜਿਹੜੀ ਸਲੀਪਰ ਹੈ ਉਹ 760 ਦੀ ਬਣਦੀ ਹੈ, ਥਰਡ AC 1900, ਸੈਕਿੰਡ AC 2860 ਦੀ ਬਣਦੀ ਹੈ। ਠੀਕ ਹੈ, ਇਹ ਤੁਸੀਂ ਦੇਖ ਲੈਣਾ, ਇੱਥੇ ਪਤਾ ਲੱਗ ਜਾਂਦਾ ਜਿਹੜੀ ਕਿਹੜੀ ਸੀਟ ਅਵੇਲੇਬਲ ਹੈ, ਤੁਸੀਂ ਉਹ ਤੁਸੀਂ ਬੁੱਕ ਕਰਵਾ ਲੈਣੀ। ਥੋੜ੍ਹੀ ਜਿਹੀ ਰੈਸਟ ਵੀ ਕਰ ਲਈ, ਪੈ ਵੀ ਲਿਆ। ਤਾਂ ਉੱਧਰ ਭਾਜੀ ਹੁਣੀ ਬੈਠੇ ਆ, ਪਕੌੜੇ ਖਾਧੇ, ਬੰਦਾ ਲੈ ਕੇ ਆ ਗਿਆ ਸੀ। ਇੱਥੇ ਟ੍ਰੇਨ ਵਿੱਚ ਰੋਟੀ ਮਿਲ ਜਾਂਦੀ, ਤੁਸੀਂ ਇੱਕ ਸਟੇਸ਼ਨ ਪਹਿਲਾਂ ਔਡਰ ਕਰ ਦੇਣਾ, ਜਦੋਂ ਦੂਜਾ ਸਟੇਸ਼ਨ ਆਉਂਦਾ ਫਿਰ ਰੋਟੀ ਸਾਰੀ ਪੈਕ ਹੋ ਕੇ ਆ ਜਾਂਦੀ ਜੋ ਤੁਸੀਂ ਖਾਣਾ। ਆ ਵੀਰ ਨੇ ਤਾਂ ਔਡਰ ਕਰਤਾ ਸੀ ਪਹਿਲਾਂ, ਇੱਕ ਸਟੇਸ਼ਨ ਪਹਿਲਾਂ, ਤੈਨੂੰ ਰੋਟੀ ਬਣ ਕੇ ਆ ਗਈ। ਆ ਕਿਆ ਕੁਛ ਵਿੱਚ, ਬੜਾ ਕੁਝ ਹੈ ਖਾਣ ਨੂੰ, ਸਭ ਕੁਝ ਮਿਲਦਾ। ਤੇ ਅਸੀਂ ਤਾਂ ਪਹਿਲਾਂ ਹੀ ਘਰ ਤੋਂ ਪਰੌਂਠੇ ਲਿਆਂਦੇ ਹੋਏ ਤੇ ਉਹ ਖਾ ਲਏ, ਹਾਲੇ ਤੱਕ ਜੈਸੇ ਹੁਣ ਥੋੜ੍ਹਾ ਜਿਹਾ ਕਰ ਲਿਆ, ਹਲਕਾ ਫੁਲਕਾ ਜਿਹਾ ਖਾ ਲਿਆ। ਚਾਹ ਆ ਜਾਂਦੀ ਹੈ, ਸਭ ਕੁਝ ਮਿਲ ਜਾਂਦਾ ਖਾਣੇ ਨੂੰ। ਜੇ ਤੁਸੀਂ ਨਾ ਵੀ ਲਿਆ ਨਾ ਘਰ ਤੋਂ, ਹਾਂ ਵਧੀਆ ਖਾਣਾ, ਐ ਨਹੀਂ ਵੀ ਘਟੀਆ, ਵਧੀਆ ਖਾਣਾ ਮਿਲ ਜਾਂਦਾ ਹੈ ਨਾ।
ਵਧੀਆ ਖਾਣਾ ਹੈ।
ਬਾਕੀ ਆਹ ਪਕੌੜੇ ਸਾਨੂੰ ਹਾਲੇ ਤੱਕ ਸਰਚਿੰਗ ਕਰ ਰਹੇ ਆ ਕਾਹਦੇ ਆ ਇਹ, ਇਹ ਨਹੀਂ ਸਮਝ ਲੱਗੀ ਕਾਹਦੇ ਪਕੌੜੇ ਆ। ਵਿੱਚੇ ਗੋਭੀ ਦਾ ਫਲੇਵਰ ਜਿਹਾ ਆ ਜਾਂਦਾ ਵਿੱਚੇ, ਪਤਾ ਨਹੀਂ ਕਿਆ ਕੁਛ ਹੈ। ਆ ਮਿਰਚ ਪੱਕੀ ਦਿੰਦੇ ਨਾਲ ਇਹ। ਮਿਰਚ ਖਰਚੇ ਮਿਰਚੀ ਖਾਣੀ ਬਾਈ?
खाना भी स्वाद है।
ਲੈ ਲਓ ਯਾਰ, ਮੇਰੇ ਕੋਲ ਫਾਲਤੂ ਹੈ। ਨਾ ਬਣਾ ਤਾਂ ਫਿਰ ਇੱਕ ਚਣਾ, ਚਣਾ ਕਿਆ ਕਹਿੰਦੇ ਬਾਈ ਇਹਨੂੰ? ਪੋਹਾ ਪਾਉਂਦੇ, ਪੋਹਾ ਵੀ ਪਾਉਣਾ ਵਿੱਚ, ਪੋਹਾ ਵੀ ਪਾਊਗਾ।
चना मनो चना मनो ही मनो।
और भाई चना पाओ यार, अच्छा सा बनाकर देखो कैसे होता है ये।
चना दी गया।
डालो डालो सभी अच्छा होवे। ਹਾਂ ਅਸੀਂ ਕੋਈ ਚੀਜ਼ ਛੱਡੀ ਨਹੀਂ ਹੈ। ਇਹ ਕਚੌਰੀਆਂ ਆ ਗਈਆਂ, ਪਰ ਇੱਕ ਚੀਜ਼ ਨਾਲ ਚਟਣੀ ਨਹੀਂ ਦਿੰਦੇ ਨਾ ਇਹ, ਨਾਲ ਮਿਰਚਾਂ ਨਾਲ ਸਲਾਦ ਦੇ ਦਿੱਤਾ, ਹਾਂ ਨਾਲ ਇੱਕ ਮਿਰਚ, ਜੋ ਵੀ ਚੀਜ਼ ਮਿਲੀ ਹੈ ਨਾਲ ਮਿਰਚ ਮਿਲੀ ਹੈ।
ਮਿਰਚ ਤਾਂ ਪੱਕੀ ਆ।
ਵੀਰ ਮਿਲੇ ਨੂਰਪੁਰ ਬੇਦੀ ਤੋਂ, ਇਹ ਵੀ ਹਜ਼ੂਰ ਸਾਹਿਬ ਜਾ ਰਹੇ ਨੇ। ਪੂਰੇ 24 ਘੰਟੇ ਹੋ ਗਏ ਟ੍ਰੇਨ ਦੇ ਵਿੱਚ, ਹੋਰ 5 ਘੰਟੇ ਹੋਰ ਰਹਿ ਗਏ ਆ। ਅਸੀਂ ਆਪਣੇ ਲਓ ਜੀ, ਅਸੀਂ ਪਹੁੰਚ ਗਏ ਤੇ ਸਮਾਨ ਆਪਣਾ ਬਾਹਰ ਕੱਢ ਲਿਆ, ਨੰਦੇੜ ਸਾਹਿਬ ਪਹੁੰਚ ਗਏ ਆ ਤੇ ਟ੍ਰੇਨਾਂ ਲੱਗੀਆਂ ਸਟੇਸ਼ਨ ਪਰ। ਤੇ ਚੱਕੋ ਭਾਈ ਆਪਣਾ ਆਪਣਾ, ਹੈਂ, ਚੱਕੋ ਭਾਈ ਆਪਣਾ ਕੱਢੋ ਫਿਰ, ਹੈਂ। ਇੱਦਾਂ ਭਾਜੀ ਖੜਦੇ ਆ ਤੇ ਟ੍ਰੇਨ ਬਾਰੇ ਬੱਸ ਬਾਰੇ ਦੱਸਦੇ ਵੀ ਬੱਸ। ਹਾਂਜੀ ਹਾਂਜੀ, ਚੜ੍ਹ ਜੀ ਚੜ੍ਹ ਜੀ ਚੜ੍ਹ ਜੀ, ਆਊਗੀ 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 ਜੀ। ਲਓ ਜੀ, ਇੱਦਾਂ ਬੱਸਾਂ ਲੱਗ ਜਾਂਦੀਆਂ ਗੁਰਦੁਆਰਾ ਸਾਹਿਬ ਵਾਸਤੇ, ਜਿਹੜੀ ਸੰਗਤ ਆਉਂਦੀ ਹੈ ਨਾ ਤੇ ਉਹਨਾਂ ਵਾਸਤੇ ਆ ਬੱਸਾਂ ਲੱਗ ਜਾਂਦੀਆਂ ਇੱਥੇ, ਤੇ ਉਹ ਆ ਬੱਸਾਂ ਲੱਗ ਜਾਂਦੀਆਂ ਨੇ ਵਿੱਚ, ਬੱਸਾਂ 'ਚ ਬੈਠ ਕੇ ਹੁਣ ਅਸੀਂ ਚੱਲੇ ਜੀ ਗੁਰਦੁਆਰਾ ਸਾਹਿਬ। ਲਓ ਜੀ ਪੁੱਜ ਗਏ।
ਹਾਂ ਲਓ ਜੀ, ਪਹੁੰਚ ਗਏ ਹਾਂ ਤੇ ਧੰਨ ਧੰਨ ਬਾਬਾ ਬੁੱਢਾ ਜੀ NRI ਨਿਵਾਸ। ਲਓ ਜੀ, ਹੁਣ ਅਸੀਂ ਵੀਡੀਓ ਬੰਦ ਕਰਦੇ। ਤੁਹਾਡੇ ਕੋਲ ਕੋਈ ਵੀ ਕੁਐਸਚਨ ਹੋਵੇ ਤੇ ਤੁਸੀਂ ਕਮੈਂਟ 'ਚ ਪੁੱਛਣਾ। ਤੇ ਬਹੁਤ ਸੋਹਣਾ ਰੂਮ ਹੈ, AC ਲੱਗਿਆ ਹੋਇਆ ਤੇ ਸ਼ਾਮ ਨੂੰ AC ਚੱਲਦਾ ਤੇ ਰੂਮ ਦਾ ਕਿਰਾਇਆ 300 ਰੁਪਈਆ। ਜੇ ਤੁਸੀਂ ਜਹਾਜ਼ 'ਚ ਆਉਣਾ ਚਾਹੁੰਦੇ ਤਾਂ ਜਿਹੜਾ ਖਾਨਾ ਬਣ ਗਿਆ, ਖਾਨੇ 'ਚ ਵੀਡੀਓ ਗਈ, ਤੁਸੀਂ ਇਹਦੇ ਉੱਪਰ ਕਲਿੱਕ ਕਰਕੇ ਦੇਖ ਸਕਦੇ ਹੋ। ਮੈਂ ਪੂਰੀ ਇਨਫੋਰਮੇਸ਼ਨ ਦਿੱਤੀ ਹੋਈ ਜਹਾਜ਼ 'ਚ ਤੁਸੀਂ ਕਿਸ ਤਰ੍ਹਾਂ ਆ ਸਕਦੇ, ਕਿਸ ਤਰ੍ਹਾਂ ਤੁਸੀਂ ਟਿਕਟ ਬੁੱਕ ਕਰਵਾ ਸਕਦੇ, ਤੁਸੀਂ ਇਸ ਖਾਨੇ ਪਰ ਕਰ ਸਕਦੇ। ਜਿਹੜਾ ਦੂਜੇ ਖਾਨੇ 'ਚ ਵੀਡੀਓ ਆਈ ਹੈ, ਇਸ ਪਰ ਮੈਂ ਆਪਣੀ ਗੱਡੀ ਵਿੱਚ ਆਇਆ ਤੇ ਤੁਸੀਂ ਇਸ ਪਰ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਜੇ ਇੱਥੇ ਦੇ ਹੋਰ ਗੁਰਦੁਆਰੇ ਦੇਖਣਾ ਚਾਹੁੰਦੇ ਹੋ, ਨਾਨਕ ਝੀਰੇ ਵਾਲੇ ਗੁਰਦੁਆਰੇ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਜਿਹੜੇ ਦੋ ਵੀਡੀਓ ਆ ਗਈਆਂ, ਤੁਸੀਂ ਇਹਨਾਂ ਪਰ ਕਲਿੱਕ ਕਰਕੇ ਮੇਰੀ ਬਾਕੀ ਦੀ ਵੀਡੀਓ ਦੇਖ ਸਕਦੇ ਹੋ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ।